ਖਾਸ ਕਰਕੇ ਵੈਸਟ ਕੋਸਟ ਦੇ ਵਿੱਚ California 'ਚ ਟੈਂਪਰੇਚਰ ਬਹੁਤ ਹਾਈ ਹੈਗਾ ਆ। ਫਾਇਰ ਸੀਜ਼ਨ ਸ਼ੁਰੂ ਹੋ ਚੁੱਕਾ ਆ, ਅੱਗਾਂ ਲੱਗਣ ਦੇ ਬਹੁਤ ਜ਼ਿਆਦਾ ਜਿਹੜੇ ਚਾਂਸ ਹੈਗੇ ਆ। ਬਹੁਤ ਸਾਰੇ ਜਿਹੜੇ ਸ਼ਹਿਰ ਆ California ਦੇ, ਉਹਨਾਂ 'ਚ 100 ਤੋਂ ਲੈ ਕੇ 110 ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਪਹੁੰਚੂਗਾ। ਤੇ ਕਈ ਏਰੀਆ 'ਚ ਈਵਨ ਰੈਡਿੰਗ ਜਿਹੜਾ ਆ, ਉੱਥੇ ਕਹਿੰਦੇ 115 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਆ ਉਹ ਪਹੁੰਚੂਗਾ। ਨਾਰਦਰਨ California 'ਚ 4000 ਫੁੱਟ ਤੋਂ ਉਚਾਈ ਵਾਲੀਆਂ ਜਿਹੜੀਆਂ ਪਹਾੜੀਆਂ ਆ, ਉੱਥੇ ਫਾਇਰ ਡੇਂਜਰ ਬਹੁਤ ਜ਼ਿਆਦਾ ਆ। ਸਾਰਾ ਕੁਛ ਸੁੱਕਾ ਪਿਆ ਆ, ਹਵਾਵਾਂ ਬੜੀਆਂ ਤੇਜ਼ ਹੈਗੀਆਂ ਆ ਤੇ public utility company Pacific Gas ਤੇ ਇਲੈਕਟ੍ਰਿਕ, ਉਹਨਾਂ ਨੇ ਕਿਹਾ ਵੀ 12,000 ਦੇ ਕਰੀਬ ਅਸੀਂ 10 California ਦੀਆਂ ਕਾਉਂਟੀਜ਼ ਦੇ ਵਿੱਚ ਲੋਕਾਂ ਦੀ ਬਿਜਲੀ ਕੱਟ ਕਰ ਦੇਵਾਂਗੇ, ਜੇ ਉਹਨਾਂ ਨੂੰ ਲੱਗਿਆ ਕਿਤੇ ਵੀ ਅੱਗ ਲੱਗ ਗਈ ਆ ਜਾਂ ਅੱਗ ਲੱਗਣ ਦੇ ਚਾਂਸ ਆ। ਸੋ ਉਹ ਕਹਿੰਦੇ ਵੀ ਅਸੀਂ ਰਾਈਟ ਅਵੇ ਜਿਹੜੀ ਬਿਜਲੀ ਆ ਉਸ ਨੂੰ ਕੱਟ ਕਰ ਦੇਵਾਂਗੇ। ਹੁਣ ਤੱਕ 1,31,483 ਏਕੜ California ਦੇ ਵਿੱਚ ਸੜ ਕੇ ਸੁਆਹ ਹੋ ਚੁੱਕੇ ਹੈਗੇ ਆ, ਹਾਲਾਂਕਿ ਬੜੀਆਂ ਛੋਟੀਆਂ ਛੋਟੀਆਂ ਜਿਹੜੀਆਂ ਅੱਗਾਂ ਆ ਉਹ ਲੱਗੀਆਂ ਸੀਗੀਆਂ। ਫਾਇਰ ਰਿਸਕ ਯੂਜ਼ਲੀ ਜੁਲਾਈ ਮਹੀਨੇ 'ਚ ਹਾਈ ਹੁੰਦਾ ਹੈ, ਪਰ ਇਸ ਵਾਰ ਬਾਹਲਾ ਹੀ ਜਿਹੜਾ ਹਾਈ ਹੋ ਗਿਆ ਹੈ, ਕਿਉਂਕਿ ਇੰਨਾ ਟੈਂਪਰੇਚਰ ਬਹੁਤ ਘੱਟ ਪਹਿਲਾਂ ਦੇਖਿਆ ਗਿਆ ਜੁਲਾਈ ਮਹੀਨੇ ਦੇ ਵਿੱਚ। ਸੋ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ, ਦੇਖ ਰਹੇ ਆ, ਬੜੇ ਧਿਆਨ ਦੇ ਨਾਲ, ਕਿਸੇ ਵੇਲੇ ਵੀ ਬਿਜਲੀ ਦਾ ਕੱਟ ਹੋ ਸਕਦਾ ਆ। ਪਾਣੀ ਵਗੈਰਾ ਐਕਸਟਰਾ ਰੱਖੋ ਆਪਣੀ ਬਾਲਟੀਆਂ ਵਗੈਰਾ 'ਚ, ਕਿਉਂਕਿ ਕਈ ਵਾਰੀ ਫਿਰ ਤੁਹਾਡਾ ਪਾਣੀ ਵੀ ਨਹੀਂ ਚੱਲਦਾ ਹੈਗਾ। ਤੇ ਆਈਸ ਵਗੈਰਾ ਐਨ ਤਿਆਰੀ 'ਚ ਰਹੋ ਤਾਂ ਕਿ ਰੱਬ ਨਾ ਕਰੇ ਕੱਲ੍ਹ ਨੂੰ ਬਿਜਲੀ ਵੀ ਚੱਲ ਜਾਂਦੀ ਆ ਤੇ ਤੁਸੀਂ ਘੱਟੋ ਘੱਟ ਜਿਹੜਾ ਆ ਗਰਮੀ ਦੇ ਵਿੱਚ ਸਰਵਾਈਵ ਕਰ ਸਕੋ।
ਜੀ ਬਿਲਕੁਲ, ਸਥਿਤੀ ਬੜੀ ਚੰਗੀ ਨਹੀਂ ਹੈ ਵੈਦਰ ਨੂੰ ਲੈ ਕੇ। ਆਲਰੇਡੀ ਆਪਾਂ ਦੇਖ ਰਹੇ ਹਾਂ ਕਈ ਥਾਵਾਂ ਦੇ ਉੱਤੇ ਬਿਜਲੀ ਜਿਹੜੀ ਹੈ ਗੁੱਲ ਹੋ ਸਕਦੀ। ਕੱਲ੍ਹ ਵੀ ਆਪਾਂ ਜਿੱਦਾਂ ਦੱਸਿਆ ਸੀ, 8-9 ਕਾਉਂਟੀਜ਼ ਉਹਨਾਂ ਨੇ ਅਜਿਹੀਆਂ ਦੱਸੀਆਂ ਸੀ ਜਿੱਥੇ PG&E ਦੇ ਦੁਆਰਾ ਇਹਤਿਆਤੀ ਤੌਰ ਦੇ ਉੱਤੇ ਬਿਜਲੀ ਆ ਉਸ ਨੂੰ ਬੰਦ ਜਿਹੜਾ ਉਹ ਕੀਤਾ ਜਾਣਾ ਹੈਗਾ ਆ। ਸੋ ਇਸ ਮੌਕੇ ਵੀ ਜੇ ਤੁਹਾਨੂੰ ਦੱਸੀਏ ਤਾਂ 1000 2000 ਜਿਹੜੇ ਕਸਟਮਰ ਆ ਉਹ ਬਿਜਲੀ ਤੋਂ ਬਗੈਰ ਚੱਲ ਰਹੇ ਆ। ਇੱਥੇ ਜਿਹੜੀਆਂ ਕੰਡੀਸ਼ਨਸ ਆ ਉਹ ਸਥਿਤੀ ਜਿਹੜੀ ਮਾੜੀ ਹੈਗੀ ਆ ਬਿਜਲੀ ਨੂੰ ਲੈ ਕੇ। ਆਪਾਂ ਨੂੰ ਪਤਾ ਇੱਕ ਵੀ ਚੰਗਿਆੜੀ ਦੇ ਨਾਲ ਇਸ ਟਾਈਮ ਜਿਹੜਾ ਬਾਲਣ ਆ ਉਹ ਬਰੂਦ ਹੀ ਬਣਿਆ ਪਿਆ ਹੈ, ਵੀ ਉਸ ਦੇ ਨਾਲ ਅੱਗਾਂ ਬਹੁਤ ਜ਼ਿਆਦੀਆਂ ਲੱਗ ਸਕਦੀਆਂ। PG&E already millions ਤੋਂ ਬਿਲੀਅਨਸ ਆਫ ਡਾਲਰ ਇਸ ਦੇ ਵਿੱਚ ਗਵਾ ਚੁੱਕੀ ਆ ਵੱਖ-ਵੱਖ ਲਾਸੂਟਸ ਦੇ ਵਿੱਚ, ਤੇ ਨਾਲ ਦੇ ਨਾਲ ਸੈਂਕੜੇ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਪਹਿਲਾਂ ਲੱਗੀਆਂ ਜਿਹੜੀਆਂ ਆ ਕਈ ਅੱਗਾਂ ਦੇ ਵਿੱਚ। ਸੋ ਜਿਹਦੇ ਵਿੱਚ PG&E ਦੇ ਉਪਕਰਨਾਂ ਦੀ ਕੋਈ ਨਾ ਕੋਈ ਸਮੱਸਿਆ ਨਿਕਲੀ ਸੀਗੀ। ਸੋ ਉਹ ਹੁਣ ਉਸ ਤੋਂ ਬਚਾਅ ਦੇ ਲਈ ਇਹ ਪਹਿਲਾਂ ਹੀ ਜਿਹੜੀ ਪਾਵਰ ਆ ਉਸ ਨੂੰ ਸ਼ਟ ਆਫ ਕਰ ਦਿੰਦੇ ਹੈਗੇ ਆ। ਸੋ ਸਾਰੇ ਜਾਣੇ ਧਿਆਨ ਰੱਖਣ, ਵੱਧ ਤੋਂ ਵੱਧ ਹਾਈਡਰੇਟ ਰਹੋ, ਪਾਣੀ ਪੀਓ, ਛਾਂ ਦੇ ਵਿੱਚ ਰਹੋ। ਬਾਹਰ ਜਿਹੜੇ ਕੰਮ ਕਰਦੇ ਆ, ਆਲਰੇਡੀ ਜਦ ਅੱਜ ਸਵੇਰੇ ਨਿਕਲੇ ਸੀਗੇ 7-8 ਵਜੇ ਵੀ ਤਾਂ ਗਰਮੀ ਹੈ, ਧੁੱਪ ਤੁਹਾਨੂੰ ਲੱਗਦਾ ਆ, ਪਤਾ ਲੱਗਦਾ ਹੈ ਕਿ ਕਿੱਦਾਂ। ਧੰਨ ਆ ਵੀ ਬਈ ਸਾਰੇ ਉਹ ਲੋਕ ਜਿਹੜੇ ਇਸ ਟਾਈਮ ਵੀ ਖੇਤਾਂ ਦੇ ਵਿੱਚ ਜਿਹੜੇ ਉਹ ਕੰਮ ਕਰ ਰਹੇ ਆ। ਛਾਂ ਦਾ, ਹੀਟ ਇਲਨੈਸ ਦਾ ਜਿਹੜਾ ਵੱਧ ਤੋਂ ਵੱਧ ਭਾਈ ਤੁਸੀਂ ਬਚਾਅ ਰੱਖਣ ਦੀ ਕੋਸ਼ਿਸ਼ ਜਿਹੜੀ ਉਹ ਕਰਨੀ ਹੈਗੀ ਆ।